ਵਿਧਾਨ ਸਭਾ ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਅੱਜ ਫਤਿਹ ਸਿੰਘ ਕਲੋਨੀ ਅਤੇ ਭਰਾੜੀਵਾਲ ਖੇਤਰ ਵਿੱਚ ਸੜਕਾਂ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਵਿਧਾਇਕ ਡਾਕਟਰ ਅਜੇ ਗੁਪਤਾ ਨੇ ਦੱਸਿਆ ਕਿ ਕੇਂਦਰੀ ਵਿਧਾਨ ਸਭਾ ਹਲਕੇ ਦੀਆਂ ਸਾਰੀਆਂ ਟੁੱਟੀਆਂ ਸੜਕਾਂ ਨੂੰ ਬਣਾਉਣ ਲਈ ਉੱਚ ਪੱਧਰੀ ਟੈਕਨੋਲੋਜੀ ਦੀ ਵਰਤੋਂ ਕਰਕੇ ਬਣਾਈਆਂ ਜਾ ਰਹੀਆਂ ਹਨ। ਉਹਨਾਂ ਅੱਗੇ ਕਿਹਾ ਕਿ ਫਤਿਹ ਸਿੰਘ ਕਲੋਨੀ ਵਿੱਚ ਸੜਕਾਂ 8 ਸਾਲ ਪਹਿਲਾਂ ਬਣਾਈਆਂ ਗਈਆਂ ਸਨ, ਪਰ ਉਹਨਾਂ ਵਿੱਚੋਂ ਜ਼ਿਆਦਾਤਰ ਟੁੱਟੀਆਂ ਹੋਈਆਂ ਸਨ। ਉਹਨਾਂ ਕਿਹਾ ਕਿ ਇਸ ਖੇਤਰ ਦੇ ਵਸਨੀਕਾਂ ਨੇ ਟੁੱਟੀਆਂ ਸੜਕਾਂ ਬਾਰੇ ਚਿੰਤਾਵਾਂ ਦੱਸੀਆਂ ਹਨ ਅਤੇ ਇਸ ਨੂੰ ਬਣਾਇਆ ਜਾ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਵਸਨੀਕਾਂ ਨੂੰ ਹੁਣ ਇਸ ਸਮੱਸਿਆ ਤੋਂ ਛੁਟਕਾਰਾ ਮਿਲੇਗਾ।
ਅੱਜ ਇਲਾਕਾ ਨਿਵਾਸੀਆਂ ਨੂੰ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਅਸੀਂ ਵਾਰਡ ਨੰਬਰ 52 ਦੇ ਵਿੱਚ ਇਲਾਕਾ ਭਗਤਾਂ ਵਾਲਾ ਦਾਣਾ ਮੰਡੀ ਤੋਂ ਲੈ ਕੇ ਅੰਦਰ ਫਤਿਹ ਸਿੰਘ ਕਲੋਨੀ ਸਾਰੀ ਕਵਰ ਕਰਦੇ ਹੋਏ ਭਰਾੜੀਵਾਲ ਪਹੁੰਚ ਕੇ, ਫਿਰ ਭਰਾੜੀਵਾਲ ਤੋਂ ਬਾਅਦ ਵੀ ਸਾਰੀ ਭਰਾੜੀਵਾਲ ਦੇ ਆਊਟਸਾਈਡ ਤੇ ਜਿਹੜੀ ਸੜਕ ਹੈ, ਉਹਦਾ ਉਦਘਾਟਨ ਅਸੀਂ ਅੱਜ ਕੀਤਾ। ਸੋ ਬੜੀ ਚਿਰ ਤੋਂ ਇਲਾਕੇ ਵਾਲਿਆਂ ਦੀ ਇਹ ਮੰਗ ਸੀਗੀ ਕਿ ਸੜਕ ਜਿਹੜੀ ਹੈ ਬਹੁਤ ਜ਼ਿਆਦਾ ਖਰਾਬ ਸੀਗੀ। ਸੋ ਅੱਜ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚਾਰੋਂ ਤਰਫ ਸੜਕਾਂ ਜਿਹੜੀਆਂ ਉਹ ਬਣ ਰਹੀਆਂ। ਹਰ ਜਗ੍ਹਾ ਤੇ ਤੁਸੀਂ ਜਾ ਕੇ ਦੇਖ ਲਓ, ਚਾਹੇ ਸ਼ਹਿਰ ਦਾ ਅੰਦਰੂਨੀ ਇਲਾਕਾ ਹੈ, ਚਾਹੇ ਉਹ ਸ਼ਹਿਰ ਦਾ ਬਾਹਰਲਾ ਇਲਾਕਾ ਹੈ, ਸਾਰੀਆਂ ਸੜਕਾਂ ਜਿਹੜੀਆਂ ਬਹੁਤ ਮਜ਼ਬੂਤੀ ਨਾਲ ਬਣ ਰਹੀਆਂ। ਔਰ ਇਹਦੇ ਲਈ ਮੈਂ ਆਪਣੀ ਪਾਰਟੀ ਦੇ ਹਾਈ ਕਮਾਂਡ ਅਰਵਿੰਦ ਜੀ ਦਾ ਔਰ ਸਿਸੋਦੀਆ ਸਾਹਿਬ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਮੈਂ ਧੰਨਵਾਦ ਕਰਦਾ ਕਿ ਜਦੋਂ ਕਦੀ ਵੀ ਅਸੀਂ ਕੋਈ ਡਿਵੈਲਪਮੈਂਟ ਦਾ ਕੰਮ ਲੈ ਕੇ ਜਾਂਦੇ ਹਾਂ, ਪਹਿਲ ਦੇ ਆਧਾਰ ਤੇ ਸਾਡਾ ਕੰਮ ਕਰਦੇ ਨੇ।
ਮੈਂ ਇੱਕੋ ਹੀ ਬੇਨਤੀ ਕਰਦਾ ਸਾਰਿਆਂ ਨੂੰ, ਭਾਵੇਂ ਅਕਾਲੀ ਆ, ਭਾਵੇਂ ਕਾਂਗਰਸੀ, ਇੱਕ ਵਾਰੀ ਫੋਨ ਕਰਕੇ ਸਾਹਿਬ ਨੂੰ ਕੰਮ ਦੱਸੋ, ਗਰੰਟੀ ਮੇਰੀ, ਉਸੇ ਵੇਲੇ ਤੁਰੰਤ ਕੰਮ ਕਰਦੇ ਜੇ। ਇਹੋ ਜਿਹੇ ਐਮਐਲਏ ਆਪਾਂ ਨੂੰ ਕੋਈ ਨਹੀਂ ਜੇ ਮਿਲਣੇ। ਬਹੁਤ ਵਧੀਆ ਕੰਮ ਕਰਨ ਦੇ, ਜਿਹੜਾ ਕੰਮ ਕਹੀਦਾ ਤੁਰੰਤ ਕੰਮ ਹੁੰਦਾ ਜੇ। ਫਤਿਹ ਸਿੰਘ ਕਲੋਨੀ ਤੋਂ ਬਣੀ ਜੇ, ਭਰਾੜੀਵਾਲ ਤੱਕ ਸਾਰੇ ਪਾਸੇ ਬਣੀ ਜੇ।
ਜਿੱਥੋਂ ਇਹ ਫਤਿਹ ਸਿੰਘ ਕਲੋਨੀ ਦੇ ਵਿੱਚ ਜਿਹੜੀ ਸੜਕ ਐਂਟਰ ਹੋ ਰਹੀ ਆ, ਹਿੰਮਤਪੁਰਾ ਔਰ ਦਾਣਾ ਮੰਡੀ ਦੇ ਵਿਚਕਾਰ ਸੈਂਟਰ ਚੋਂ, ਬੜੀ ਦੇਰ ਤੋਂ ਜਨਤਾ ਦੀ ਮੰਗ ਸੀ। ਜਦੋਂ ਇੱਧਰੋਂ ਲੰਘਦੇ ਸੀ, ਠਾਹ ਠਾਹ ਗੱਡੀਆਂ ਵੱਜਦੀਆਂ ਸੀ ਔਰ ਬੜੀਆਂ ਗੱਡੀਆਂ ਦੇ ਨੁਕਸਾਨ ਵੀ ਹੁੰਦੇ ਸੀ। ਸ਼ੌਕਰ ਟੁੱਟ ਗਿਆ, ਪੈਂਚਰ ਹੋ ਗਈ, ਟਾਇਰ ਪਾਟ ਗਿਆ, ਅਕਸਰ ਇਦਾਂ ਦੀਆਂ ਇੱਥੇ ਘਟਨਾਵਾਂ ਹੁੰਦੀਆਂ ਰਹਿੰਦੀਆਂ ਸੀ। ਔਰ ਅੱਜ ਬੜੀ ਸਤਿਗੁਰ ਨੇ ਕਿਰਪਾ ਕੀਤੀ ਆ ਕਿ ਸਾਡੇ ਹਲਕੇ ਦੇ ਐਮਐਲਏ ਅਜੇ ਗੁਪਤਾ ਜੀ ਇਹ ਰੋਡ ਦਾ ਉਦਘਾਟਨ ਕੀਤਾ ਵਾ।